ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਤੁਸੀਂ ਆ ਸਕਰੀਨ ਤੇ ਦਾਤੀਆਂ ਦੇਖ ਰਹੇ ਆ। ਹਾੜੀ ਦੀ ਵਾਢੀ ਪੈ ਗਈ ਹੈ ਤੇ ਦਾਤੀਆਂ ਦਾ ਬੇਸ਼ੱਕ ਮਸ਼ੀਨੀ ਯੁੱਗ ਹੈ, ਪਰ ਕਦੇ ਟਾਈਮ ਹੁੰਦਾ ਸੀ ਕਿ ਰਿਸ਼ਤੇਦਾਰਾਂ ਦੀਆਂ ਸਿਫਾਰਸ਼ਾਂ ਆਉਂਦੀਆਂ ਹੁੰਦੀਆਂ ਸੀ ਕਿ ਭਾਈ ਰੂਪੇ ਵਾਲੀਆਂ ਦਾਤੀਆਂ ਲੈਣ ਆਉਣਾ ਜਾਂ ਪਹੁੰਚਦੀਆਂ ਕਰ ਦਿਓ। ਇਹ ਇਹ ਜਿਹੜੀ ਚਰਚਾ ਹਮੇਸ਼ਾ ਸਾਡੇ ਮਾਲਵੇ ਦੇ ਵਿੱਚ ਰਹੀ ਹੈ ਕਿ ਅੱਜ ਭਾਈ ਰੂਪੇ ਵਾਲੀਆਂ ਦਾਤੀਆਂ ਦਾ ਦੌਰ ਕਿੱਥੇ ਜੇ ਖੜਾ ਹੈ, ਇਹ ਤੇ ਗੱਲਬਾਤ ਕਰਦੇ ਹਾਂ ਤੇ ਅੱਜ ਵੀ ਦਾਤੀਆਂ ਬਣ ਰਹੀਆਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਬਿਲਕੁਲ ਚੜ੍ਹਦੀ ਕਲਾ।
ਕੀ ਹਾਲ ਹੈ ਅੱਜ ਕੱਲ੍ਹ ਦਾਤੀਆਂ ਦਾ?
ਹਾਲ ਤਾਂ ਪੂਰਾ ਵਧੀਆ ਜੀ, ਚੜ੍ਹਦੀ ਕਲਾ ਚ ਹੈ, ਕਿਰਪਾ ਬਾਬੇ ਦੀ।
ਅੱਛਾ, ਕੋਈ ਦਿੱਕਤ ਨਹੀਂ, ਮਸ਼ੀਨੀ ਯੁੱਗ ਹੈ।
ਦਿੱਕ ਮਸ਼ੀਨੀ ਯੁੱਗ ਕਰਕੇ ਕੇਰਾਂ ਦਿੱਕਤ ਆਈ ਸੀ ਜਦੋਂ ਤੂੜੀ ਵਾਲੀਆਂ ਮਸ਼ੀਨਾਂ ਆਈਆਂ ਆਈਆਂ ਤੇ ਉਸ ਤੋਂ ਬਾਅਦ ਤਾਂ ਫਿਰ ਚੱਲ ਚੋ ਚੱਲ ਸੋ ਚੱਲੀ ਹੈ ਜੀ।
ਹੂੰ। ਅੱਛਾ, ਹੁਣ ਲੰਘ ਗਿਆ ਉਹ ਦੌਰ
ਹਾਂਜੀ, ਉਹ ਐ ਵੀ ਤੂੜੀ ਵਾਲੀਆਂ ਮਸ਼ੀਨਾਂ ਦਾ ਹੁਣ ਇਕੱਲੇ ਪੰਜਾਬ ਪੰਜਾਬ 'ਚ ਹੀ ਹੈ ਜ਼ਿਆਦਾ, ਤੇ ਬਾਹਰਲੇ ਸਟੇਟਾਂ 'ਚ ਹੈ ਨਹੀਂ ਗਾ।
ਬਾਹਰਲੀਆਂ ਸਟੇਟਾਂ 'ਚ?
ਬਾਕੀ ਅੰਮ੍ਰਿਤਸਰ ਏਰੀਏ 'ਚ ਘੱਟ ਹੈ, ਉਧਰ ਦਾਤੀ ਨਾਲ ਵਾਢੀ ਜ਼ਿਆਦਾ ਹੁੰਦੀ ਹੈ।
ਅੱਛਾ ਅੱਛਾ।
ਅੰਮ੍ਰਿਤਸਰ ਦਾ ਏਰੀਆ, ਬਾਰਡਰ ਦਾ ਏਰੀਆ, ਜਿੰਨਾ ਆਪਣਾ ਪਾਕਿਸਤਾਨ ਦਾ ਬਾਰਡਰ ਦਾ ਏਰੀਆ ਆ ਗਿਆ, ਹਰਿਆਣੇ ਦਾ ਆ ਗਿਆ, ਰਾਜਸਥਾਨ ਦਾ ਆ ਗਿਆ, ਤੇ ਅੱਜ ਕੱਲ੍ਹ ਦਾਤੀ ਹੁਣ ਗਵਾਲੀਅਰ ਤੱਕ ਜਾਂਦੀ ਹੈ।
ਹੂੰ ਹੂੰ। ਅੱਛਾ, ਦਾਤੀ ਦੀ ਕੀ ਖਾਸੀਅਤ ਹੈ?
ਹਾਂਜੀ
ਉਦੋਂ ਤੋਂ ਇੱਕੋ ਜਿਹੀ ਦਾਤੀ ਬਣਾਉਂਦੇ ਹੋ?
ਹਾਂਜੀ, ਅਸੀਂ ਕੁਆਲਿਟੀ ਨਹੀਂ ਘਟਾਈ।
ਅੱਛਾ,
ਜਿਹੜੀ ਕੁਆਲਿਟੀ ਪਹਿਲਾਂ ਬਣਦੀ ਸੀ, ਸ਼ੁਰੂ ਜਦੋਂ ਸਟਾਰਟ ਕਰੀ ਹੈ ਦਾਤੀ ਅਸੀਂ।
ਹਾਂ, ਜਿਵੇਂ ਆ ਦਸਤੇ ਪਏ ਹੈ, ਇਹ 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 ਕਿ
ਹਾਂ, ਦਸਤੇ ਪਏ ਹੈ ਜੀ। ਇਹ ਇਹ ਪਹਿਲਾਂ ਅਸੀਂ ਹੱਥੀਂ ਆਰੀ ਨਾਲ ਵੱਢ ਕੇ ਬਣਾਉਂਦੇ ਹੁੰਦੇ ਸੀਗੇ, ਆਰੀ ਨਾਲ ਵੱਢਦੇ, ਤੇਸੇ ਨਾਲ ਘੜਨੇ, ਫਿਰ ਉਹਦੇ ਨਾਲ ਸੁਹਾਣ ਨਾਲ ਜਾਂ ਰੇਤ ਨਾਲ ਰਗੜੀ ਜਾਂਦੇ।
ਹੂੰ ਹੂੰ ਹੂੰ
ਤੇ ਹੁਣ ਇਹਦੇ ਵਾਸਤੇ ਅਸੀਂ ਕਟਰ ਬਣਾ ਲਏ ਆ ਵੀ ਮਤਲਬ ਹਾਂ ਥੋੜ੍ਹਾ ਜਿਹਾ ਮਸ਼ੀਨੀ ਹੋ ਗਿਆ, ਸੌਖਾ ਹੋ ਗਿਆ ਅੱਗੇ ਨੂੰ ਵੀ।
ਹੂੰ ਹੂੰ ਵੀ ਤੇ ਥੋੜਾ ਜਿਹਾ ਕੰਮ ਛੇਤੀ ਹੋਏ। ਜਿਵੇਂ ਜਿਵੇਂ ਆ ਦਾਤੀ ਦਾ ਰੰਗਤ ਹੈ, ਇਹ ਉਹੀ ਪੁਰਾਣੀ ਕਹਾਣੀ ਹੈ ਸਾਰੀ।
ਹਾਂਜੀ ਹਾਂਜੀ ਹਾਂਜੀ, ਇਹ ਉਹੀ ਕੁਛ ਹੈ ਪਹਿਲਾਂ ਤੋਂ ਹੀ ਵੀ ਅਸੀਂ ਜਦੋਂ ਬਣਾਉਣੀ ਸ਼ੁਰੂ ਕਰੀ ਹੈ ਉਦੋਂ ਤੋਂ ਹੀ ਅਸੀਂ ਇਹਦੇ 'ਚ ਨਾ ਤਾਂ ਕਿਤੇ ਰਿਫਟ ਲਾਇਆ, ਇਹਦਾ ਬਲੇਡ ਅਸੀਂ ਬਿਨਾਂ ਰਿਫਟ ਤੋਂ ਖੜਾਉਂਦੇ ਹਾਂ।
ਹੂੰ ਹੂੰ। ਅੱਛਾ ਅੱਛਾ।
ਪਹਿਲਾਂ ਅਸੀਂ ਹੱਥੀਂ ਮਤਲਬ ਹਥੌੜੇ ਨਾਲ ਕੁੱਟ ਕੇ ਖੜਾਉਂਦੇ ਸੀਗੇ, ਤੇ ਅੱਜ ਕੱਲ੍ਹ ਇਹ ਵੀ ਪ੍ਰੈਸ ਦੇ ਨਾਲ ਹੀ ਖੜਾਇਆ ਜਾਂਦਾ।
ਹੂੰ। ਤੇ ਤਰੀਕਾ ਉਹੀ ਹੈ।
ਹਾਂ, ਤਰੀਕਾ ਉਹੀ ਹੈ।
ਅੱਛਾ।
ਇੱਕ ਇਹਦੀ ਆ ਜਿਹੜੀ ਮੇਨ ਘੰਡੀ ਹੈ, ਆਪਾਂ ਘੰਡੀ ਕਹਿ ਦਿੰਦੇ ਇਹਨੂੰ, ਇਹ ਚੀਜ਼ ਟੁੱਟਦੀ ਨਹੀਂ ਇਹਦੀ, ਇਹਦੀ ਗਰੰਟੀ ਦਿੰਦੇ ਅਸੀਂ ਨਾ।
ਹਾਂ ਹਾਂ। ਅੱਛਾ, ਟੁੱਟਦੀ ਨਹੀਂ,
ਇਹ ਜੇ ਜੇ ਤਾਂ ਊਂ ਹੀ ਕੋਈ ਮਰੋੜੀ ਜਾਊ ਬੈਠਾ ਫਿਰ ਤਾਂ ਗੱਲ ਵੱਖਰੀ ਹੈ ਨਾ, ਉਹ ਨਹੀਂ ਟੁੱਟਦੀ, ਜਿਵੇਂ ਮਰਜ਼ੀ ਜੋ ਬੰਦਾ ਮਰਜ਼ੀ ਕਰੀ ਜਾਵੇ।
ਵਾਢੀ ਨਾਲ ਨਹੀਂ ਜੁੜਦੀ।
ਅਸੀਂ ਉਹਦੀ ਗਰੰਟੀ ਦਿੰਦੇ ਹਾਂ ਵੀ ਜੇ ਘੰਡੀ ਕੋਲੋਂ ਟੁੱਟ ਗਈ ਦਾਤੀ, ਬਲੇਡ ਸਾਫ਼ ਤਾਂ ਨਿਕਲ ਗਿਆ ਤਾਂ ਚੱਕ ਲਿਓ, ਦਾਤੀ ਨਵੀਂ ਦੇਵਾਂਗੇ।
ਹਾਂ ਹਾਂਜੀ। ਅੱਛਾ, ਦਾਤੀ ਦੀ ਉਮਰ ਕਿੰਨੀ ਕੁ ਮੰਨੀ ਜਾਂਦੀ ਹੈ?
ਹਾਂਜੀ, ਉਮਰ ਇਹਦੀ ਇੱਕ ਵਾਰੀ ਹੁਣ ਬਲੇਡ ਪਾਇਆ ਤੇ ਤਿੰਨ ਕੁ ਸਾਲ ਤਾਂ ਹੈਗੀ ਹੈਗੀ ਘੱਟ ਤੋਂ ਘੱਟ, ਜੇ ਆਪਾਂ ਲਗਾਤਾਰ ਵੀ ਕੰਮ ਲੈਂਦੇ ਹਾਂ।
ਅੱਛਾ, ਤੇ ਦੰਦੇ ਕੱਟ ਕਿੰਨੇ ਕੁ ਚਿਰ ਬਾਅਦ ਕਢਾਉਣ?
ਹਾਂਜੀ ਹਾਂ, ਜੇ ਦੰਦੇ ਜੇ ਤਾਂ ਪੱਠੇ ਵੱਢਣੇ ਫਿਰ ਤਾਂ ਛੇ ਮਹੀਨੇ ਕਢਾਉਣ ਦੀ ਲੋੜ ਨਹੀਂ ਪੈਂਦੀ, ਤੇ ਜੇ ਉੱਦਾਂ ਵੀ ਹਾੜੀ ਵੀ ਵੱਢਣੀ ਹੈ ਤਾਂ ਵੀ ਜੇ ਬੰਦਾ ਮਿੱਟੀ 'ਚ ਨਾ ਲੱਗਣ ਦੇਵੇ ਇਹਨੂੰ ਤਾਂ ਵੀਹ ਦਿਨ ਦੰਦੇ ਕਢਾਉਣ ਦੀ ਕੋਈ ਲੋੜ ਨਹੀਂ ਪੈਂਦੀ।
ਹਾਂ। ਅੱਛਾ, ਇਹਤਿਆਤ ਕੀ ਵਰਤਣੀ ਚਾਹੀਦੀ ਹੈ ਕਿ ਦਾਤੀ ਦੀ ਉਮਰ ਲੰਬੀ ਰਹੇ?
ਅਤੇ ਆਹ ਤਾਂ ਇਹੀ ਹੈ ਵੀ ਇਹਨੂੰ ਰੇਤੇ 'ਚ ਨਾ ਲੱਗਣ ਦਿਓ।
ਅੱਛਾ
ਹਾਂ, ਤੇ ਬਾਕੀ ਜਦੋਂ ਆਪਾਂ ਪੱਠੇ ਵੱਢਦੇ ਹਾਂ, ਕਈ ਬੰਦੇ ਵਿੱਚ ਮਾੜਾ ਮੋਟੇ ਘਾਹ ਫੂਸ ਲੱਗ ਜਾਂਦਾ, ਉਹਨੂੰ ਉਵੇਂ ਸਿੱਟੇ ਆਉਂਦੇ ਆ, ਉਹ ਜੰਗਾਲ ਪੈ ਜਾਂਦੀ ਹੈ, ਜੰਗਾਲ ਪੈਣ ਦੇ ਨਾਲ ਬਲੇਡ ਆ ਜਿਹੜਾ ਇਹ ਖਤਮ ਹੋ ਜਾਂਦਾ।
ਅੱਛਾ।
ਮਤਲਬ ਇਹਦੀ ਜਿਹੜੀ ਉਹ ਪਾਣ ਹੈ, ਤੜ ਹੈ, ਉਹ ਖਤਮ ਹੋ ਜਾਂਦੀ ਹੈ ਜੰਗਾਲ ਪੈਣ ਦੇ ਨਾਲ।
ਅੱਛਾ ਅੱਛਾ।
ਜੇ ਇਹਨੂੰ ਆਪਾਂ ਮਤਲਬ ਕੰਮ ਲੈ ਲਿਆ, ਸਾਫ਼ ਕਰਕੇ ਰੱਖ ਦਈਏ, ਤਾਂ ਤਿੰਨ ਚਾਰ ਸਾਲ ਮਾਮੂਲੀ ਗੱਲ ਆ ਵੀ ਲੋੜ ਨਹੀਂ ਪੈਂਦੀ ਦਾਤੀ ਨਵੀਂ ਲੈਣ ਦੀ। ਇਹਨੂੰ ਮਤਲਬ ਜਦੋਂ ਪਹਿਲਾਂ ਤਾਰਨ ਪਾ ਕੇ ਗਰਮ ਕਰਕੇ, ਇੱਥੋਂ ਸਾਡੇ ਕੋਲ ਆ ਮਸ਼ੀਨ ਖੜੀ ਹੈ ਇੱਧਰ, ਇਹਨੂੰ ਹੈਮਰ ਕਹਿੰਦੇ ਆ।
ਅੱਛਾ। ਹਾਂਜੀ।
ਇਹ ਮੋਟਰ ਤੇ ਲੱਗੇ ਹੋਇਆ। ਪਹਿਲਾਂ ਹਥੌੜੇ ਨਾਲ ਹੱਥੀਂ ਕੁੱਟਦੇ ਸੀਗੇ, ਬਾਅਦ ਦੇ ਵਿੱਚ ਇਹ ਤਕਨੀਕ ਬਣਾ ਲਈ ਅਸੀਂ ਕਿ ਮੋਟਰ ਦੇ ਹੈਮ ਹਥੌੜਾ ਫਿੱਟ ਕਰ ਲਿਆ।
ਹੂੰ। ਪਹਿਲਾਂ ਆਹ ਬਣਦੀ ਹੈ।
ਹਾਂ, ਪਹਿਲਾਂ ਇਹ ਚੀਜ਼ ਬਣਦੀ ਹੈ।
ਅੱਛਾ।
ਇਹਨੂੰ ਆਮ ਜਿਹੜੀ ਆਪਾਂ ਘੰਡੀ ਕਹਿ ਦਿੰਦੇ ਆ, ਹੈਮਰ ਤੇ ਕੁੱਟ ਕੇ ਇਹਨੂੰ ਚੌੜੀ ਕਰ ਲਈਦੀ ਹੈ ਸਰੀਏ ਨੂੰ। ਸਰੀਆ ਪਹਿਲਾਂ ਇਹ ਆ ਸਰੀਏ ਤੋਂ ਕੁੱਟ ਕੇ ਇਦਾਂ ਬਣਾ ਲਈਦਾ, ਉਸ ਤੋਂ ਬਾਅਦ ਫਿਰ ਇਹਨੂੰ ਗੋਲ ਕਰ ਲਈਦਾ।
ਹੂੰ ਹੂੰ। ਉਦੋਂ ਗਾਂਹ ਵਾਲਾ ਪ੍ਰੋਸੈਸ ਕੀ?
ਉਦੋਂ ਗਾਂਹ ਵਾਲਾ ਪ੍ਰੋਸੈਸ ਆਪਣਾ ਇੱਧਰ ਦਸਤਿਆਂ ਦਾ ਆ ਗਿਆ।
ਅੱਛਾ, ਇਹ ਦਸਤੇ ਇਹ ਬਣ ਰਹੇ ਹੈ।
ਹਾਂ, ਇੱਧਰ ਹੀ ਆ ਜਾਓ, ਆ ਜਾਓ। ਆਹ ਦਸਤੇ ਆ ਜੀ, ਹੁਣ ਇਹ ਆਹ ਦਸਤਾ ਸਾਡਾ। ਇਹਨੂੰ ਪਹਿਲਾਂ ਤਾਂ ਫੱਟੀ ਤੇ ਲੀਕਦੇ ਹਾਂ ਅਸੀਂ।
ਹੂੰ।
ਇਦਾਂ ਦੀ ਛੇ ਇੰਚ ਚੌੜੀ ਫੱਟੀ ਲੈਂਦੇ ਆ, ਦਸ ਫੁੱਟ ਮੋਟੀ, ਛੇ ਇੰਚ ਚੌੜੀ।
ਅੱਛਾ। ਹੂੰ।
ਟਾਹਲੀ ਦੀ ਫੱਟੀ ਲੱਗਦੀ ਸਪੈਸ਼ਲ।
ਅੱਛਾ, ਟਾਹਲੀ ਦੀ ਹੈ।
ਹਾਂ, ਹੋਰ ਕਿਸੇ ਲੱਕੜ ਦੀ ਨਹੀਂ।
ਹੂੰ।
ਜੇ ਹੋਰ ਲੱਕੜ ਦੀ ਲਾਉਣੇ ਆ ਤਾਂ ਉਹ ਖੁਸ਼ਕ ਹੁੰਦੀ ਹੈ ਲੱਕੜ, ਦਸਤਾ ਟੁੱਟਦਾ ਜਾਂ ਉਹਦੀ ਕੋਈ ਹੋਰ ਸ਼ਿਕਾਇਤ, ਵਿੰਗਾ ਹੋ ਗਿਆ ਜਾਂ ਕੁਝ ਵੀ, ਉਹਦੀ ਸ਼ਿਕਾਇਤ ਹੁੰਦੀ ਹੈ।
ਜੀ।
ਇਹ ਆਮ ਜਿਹੜੀ ਹੁਣ ਜ਼ਿਆਦਾਤਰ ਡੁਪਲੀਕੇਟ ਦਾਤੀ ਬਣਦੀ ਹੈ, ਉਹ ਤਾਂ ਅੰਬ ਦੀ ਲੱਕੜ ਹੀ ਲਾਈ ਜਾਂਦੇ।
ਟਾਹਲੀ ਦਾ ਦਸਤਾ।
ਹਾਂ, ਅਸੀਂ ਮੇਨ ਟਾਹਲੀ ਲਾਉਂਦੇ ਹਾਂ, ਅਸੀਂ ਹੋਰ ਲੱਕੜ ਨਹੀਂ ਲਾਉਂਦੇ।
ਅੱਛਾ ਅੱਛਾ, ਉਦੋਂ ਗਾਂਹ ਅੱਗੇ ਫਿਰ?
ਉਦੋਂ ਗਾਂਹ ਵਾਲਾ ਪ੍ਰੋਸੈਸ ਇਹ ਆ ਗਿਆ ਵੀ ਇਹਨੂੰ ਜਦੋਂ ਲੀਕ ਲਿਆ ਸੀ, ਆ ਜਾਓ, ਸਾਡੇ ਕੋਲੇ ਆਹ ਆਰੀ ਲੱਗੀ ਹੋਈ ਹੈ।
ਹਾਂਜੀ। ਹੂੰ ਹੂੰ। ਇਹਨੇ ਇਹਨੇ ਚੱਲਣਾ ਹੈ।
ਹਾਂ, ਇਹਦੇ ਨਾਲ ਅਸੀਂ ਇਸ ਤਰ੍ਹਾਂ ਦੇ ਟੋਟੇ ਕਰ ਲੈਂਦੇ ਹਾਂ।
ਅੱਛਾ।
ਠੀਕ ਹੈ, ਇਸ ਤਰ੍ਹਾਂ ਦੇ ਟੋਟੇ ਕਰਕੇ ਇਹਦੇ ਦੋ ਦਸਤੇ ਬਣਦੇ ਆ, ਇੱਕ ਇੱਧਰ ਬਣ ਜਾਂਦਾ, ਇੱਕ ਇੱਧਰ ਬਣਦਾ।
ਹੂੰ। ਅੱਛਾ,
ਫਿਰ ਇਹਨੂੰ ਇਹਦੇ ਇੱਥੋਂ ਦੀ ਚੀਰ ਪਾ ਕੇ ਇਸ ਤਰ੍ਹਾਂ, ਹਾਂ, ਕੱਢ ਕੇ ਦੋ ਬਣ ਜਾਂਦੇ ਆ।
ਇਹਨਾਂ ਨੂੰ ਦਸਤੇ ਕੱਢ ਲੈਣੇ।
ਦੋ ਬਣ ਕੇ ਫਿਰ ਉਸ ਤੋਂ ਬਾਅਦ ਸਾਡੇ ਕੋਲੇ ਇਸ ਤਰ੍ਹਾਂ ਬਣ ਜਾਂਦੇ ਆ ਇਹ।
ਅੱਛਾ, ਇਸ ਸ਼ੇਪ 'ਚ ਹੈ।
ਆਹ ਚੀਜ਼ ਹੈ, ਇਹਨੂੰ ਇਸ ਤਰ੍ਹਾਂ ਕੱਟਦੇ ਆ ਜਦੋਂ ਐਂ ਦੋ ਹੋ ਜਾਂਦੇ ਆ।
ਹੂੰ ਹੂੰ।
ਠੀਕ ਹੈ ਜੀ। ਫਿਰ ਇਹਦੀ ਆ ਸਾਡੇ ਕੋਲ ਆ ਕਟਰ ਪਿਆ ਇੱਕ, ਇਹਦੀ ਆ ਮੂਹਰੋਂ ਜਿਹੜੀ ਆਪਾਂ ਟੂਟੀ ਕਹਿ ਲਓ, ਹਾਂ, ਇਹਦੇ ਤੇ ਗੋਲ ਕਰ ਲਈਦੀ ਆ ਕਟਰ ਦੇ ਉੱਤੇ।
ਹੂੰ। ਉਹ ਸੈੱਟ ਕਰ ਦੇ। ਉਹ ਉਦੋਂ ਬਾਅਦ ਉਦੋਂ ਬਾਅਦ ਆ ਆ ਗਿਆ ਕਿ ਦਸ ਬਣੇ ਪਏ ਆ।
ਹਾਂ ਹਾਂ, ਇਹ ਕੰਡੀ 'ਚ ਮਤਲਬ ਬਿੰਗ ਪਾ ਕੇ ਇਹਦੇ 'ਚ ਬਲੇਡ ਫਿੱਟ ਕਰ ਲਈਦਾ।
ਹੂੰ
ਫਰੇਮ ਇਸ ਤਰ੍ਹਾਂ ਦਾ ਪਹਿਲਾਂ ਸਾਨੂੰ ਆਹ ਫਰੇਮ ਬਣਾ ਲਈਦਾ, ਇਦਾਂ ਗੋਲ ਕਰ ਲਈਦਾ।
ਹੂੰ।
ਫਿਰ ਇਹਦੇ ਵਿੱਚ ਬਲੇਡ ਜਿਹੜਾ ਪਾਈਦਾ, ਆ ਬਲੇਡ ਪਾ ਕੇ ਤੇ ਇਹਨੂੰ ਪ੍ਰੈਸ ਤੇ ਪ੍ਰੈਸ ਕਰੀਦਾ।
ਹੂੰ। ਠੀਕ ਹੈ।
ਹਾਂਜੀ,
ਅੱਛਾ, ਕਿ- ਕਿੰਨੇ ਸਾਲ ਹੋ ਗਏ ਤੁਹਾਨੂੰ ਦਾਤੀਆਂ ਬਣਾਉਂਦੇ ਨੂੰ?
ਦਾਤੀ ਬਣਾਉਂਦੇ ਨੂੰ ਤਾਂ ਸਾਨੂੰ ਹੋ ਗਏ ਜੀ, ਮੇਰਾ ਖਿਆਲ ਹੈ ਵੀ ਇਹ ਉੱਨੀ ਸੌ ਸੱਤਰ ਬਹੱਤਰ ਤੋਂ ਲੱਗੇ ਬਣਾਉਣ।
ਸੱਤਰ ਬਹੱਤਰ, ਯਾਨੀ ਤੀਹ ਉਹ ਤੇ ਪੱਚੀ, ਪਚਵੰਜਾ ਸਾਲ ਹੋ ਗਏ।
ਹਾਂ, ਪਹਿਲ ਹਾਂ, ਪਚਵੰਜਾ ਸੱਠ ਸਾਲ ਹੋ ਗਏ। ਪਹਿਲਾਂ ਸਾਡੇ ਦਾਦਾ ਜੀ ਬਣਾਉਂਦੇ ਸੀ। ਸਭ ਤੋਂ ਪਹਿਲਾਂ ਅਠੂਰ ਦਾਤੀ ਬਣਦੀ ਸੀ।
ਅੱਛਾ।
ਉਹ ਅਠੂਰ ਵਾਲੇ ਮਿਸਤਰੀ ਸਾਡੇ ਪਿਤਾ ਜੀ ਦੇ ਫੁੱਫੜ ਜੀ ਹੈ।
ਅੱਛਾ।
ਹਾਂ, ਜਦੋਂ ਮਤਲਬ ਅਠੂਰ ਦੀ ਦਾਤੀ ਮਸ਼ਹੂਰ ਹੋ ਗਈ, ਸਾਡੇ ਇੱਧਰਲੇ ਪਿੰਡਾਂ ਦੇ ਲੋਕ ਵੀ ਉੱਧਰ ਜਾਣ ਲੱਗ ਗਏ ਤੇ ਉਹਨਾਂ ਨੂੰ ਦਾਤੀ ਮਿਲਣੋਂ ਹਟ ਗਈ ਜਦੋਂ ਮਹਾਰਾਸ਼ਟਰ ਜ਼ਿਆਦਾ ਵੱਧ ਪੈਣ ਲੱਗ ਗਿਆ। ਫਿਰ ਸਾਡੇ ਉਹ ਫੁੱਫੜ ਜੀ ਨੇ ਕਿਹਾ ਕਹਿੰਦੇ ਯਾਰ ਤੁਸੀਂ ਆਪਦਾ ਏਰੀਆ ਤਾਂ ਸਾਂਭੋ।
ਅੱਛਾ।
ਹਾਂ, ਫਿਰ ਅਸੀਂ ਸਾਡੇ ਦਾਦਾ ਜੀ ਨੇ ਦਾਤੀ ਬਣਾਉਣੀ ਸ਼ੁਰੂ ਕਰੀ, ਤੇ ਜਦੋਂ ਦਾਤੀ ਬਣਾਉਣੀ ਸ਼ੁਰੂ ਕਰੀ ਹੈ ਉਦੋਂ ਸਿਰਫ ਇਹਦਾ ਪੰਜ ਰੁਪਏ ਰੇਟ ਸੀ।
ਅੱਛਾ।
ਹਾਂ, ਉਦੋਂ ਪੰਜ ਰੁਪਏ ਦੇ ਵਿੱਚ ਵੀ ਸਾਨੂੰ ਲੱਗਦਾ ਵੀ ਚਾਰ ਰੁਪਏ ਬਚਦੇ ਸੀ, ਇੱਕ ਰੁਪਿਆ ਖਰਚਾ ਆਉਂਦਾ ਸੀ, ਚਾਰ ਬਚਦੇ ਸੀ।
ਅੱਛਾ। ਅੱਛਾ।
ਤੇ ਹੁਣ ਇਹ ਦਾਤੀ ਦੀ ਕੀਮਤ ਸਾਡੇ ਕੋਲੇ ਅੱਸੀ ਰੁਪਏ ਦੀ ਹੈ, ਤੇ ਅੱਸੀ ਰੁਪਏ ਮਤਲਬ ਸਾਡਾ ਖਰਚਾ ਇਹਦੇ ਤੇ ਸੱਤਰ ਰੁਪਏ ਆ ਜਾਂਦਾ, ਪੈਂਹਠ ਸੱਤਰ ਰੁਪਏ ਖਰਚਾ ਆ ਜਾਂਦਾ, ਫਿਰ ਵੀ ਦਸ ਰੁਪਏ ਬਚਦੇ ਨਹੀਂ, ਮਿਹਨਤ ਇੰਨੀ ਹੈ। ਇਹ ਕਾਰਨ ਇਹੀ ਹੈ ਵੀ ਇਹ ਡੁਪਲੀਕੇਸੀ ਜ਼ਿਆਦਾ ਬਣਨ ਲੱਗ ਗਈ।
ਨਹੀਂ, ਰੈਗੂਲਰ ਕੰਮ ਮਿਲ ਰਿਹਾ, ਰੈਗੂਲਰ ਡਿਮਾਂਡ ਐ, ਟੋਟ ਨਹੀਂ ਹੈ ਕੰਮ ਦਾ
ਹਾਂਜੀ, ਹਾਂ, ਕੰਮ ਰੈਗੂਲਰ ਮਿਲ ਰਿਹਾ। ਨਹੀਂ, ਕੰਮ ਦੀ ਇਹ ਹੈ ਵੀ ਸਾਡੇ ਕੋਲ ਵੱਧ ਤੋਂ ਵੱਧ ਹੁਣ ਅਸੀਂ ਅਪ੍ਰੈਲ ਦੇ ਵਿੱਚ, ਅਪ੍ਰੈਲ ਚੱਲੀ ਜਾਂਦੀ ਹੈ, ਪੰਦਰਾਂ ਅਪ੍ਰੈਲ ਤੱਕ ਪੂਰੇ ਜ਼ੋਰ ਨਾਲ ਚੱਲੂਗਾ। ਉਸ ਤੋਂ ਬਾਅਦ ਇੱਕ ਮਹੀਨਾ ਤਕਰੀਬਨ ਜਿੰਨ ਜਦੋਂ ਝੋਨਾ ਲਾਉਣ ਲੱਗਣਗੇ ਲੋਕ, ਉਦੋਂ ਦਾਤੀ ਦੀ ਬ੍ਰੇਕ ਪਊਗੀ।
ਉਦੋਂ ਬਿਨਾਂ ਨਹੀਂ।
ਹਾਂ, ਉਦੋਂ ਪਹਿਲਾਂ ਫਿਰ ਕਹੀਆਂ ਦਾ ਚੱਲ ਪੈਂਦਾ ਸਾਡੇ ਕੋਲ, ਕਹੀਆਂ ਵੀ ਬਣਾਉਂਦੇ ਅਸੀਂ, ਕੱਸੀਏ, ਖੁਰਪੇ, ਸਾਰੇ ਤਰ੍ਹਾਂ ਦੇ ਸੰਦ ਤਕਰੀਬਨ ਖੇਤੀਬਾੜੀ ਦੇ, ਤਰਪਾਲੀਆਂ ਵੀ ਬਣਾਉਂਦੇ ਆ, ਜਿਹੜਾ ਵੀ ਸੰਦ ਕੋਈ ਜਿੱਦਾਂ ਦਾ ਕੋਈ ਮੰਗ ਲੇ, ਹਾਂ ਸਾਨੂੰ ਦੱਸਦੇ ਵੀ ਡਿਮਾਂਡ ਕਰਦੇ।
ਜੀ। ਇੱਕ ਸਾਲ ਦੇ ਵਿੱਚ ਤਕਰੀਬਨ ਆਈਡੀਆ ਜਾਂ ਦਾਤੀ ਦੀ ਕਿੰਨੀ ਕੁ ਡਿਮਾਂਡ ਹੈ?
ਸਾਲ ਦੇ ਵਿੱਚ ਹੈਗੀ ਹੈ ਜੀ ਸਾਡੇ ਕੋਲੇ, ਤੇ ਹੋਰ ਵਰਕਸ਼ਾਪਾਂ ਦਾ ਤਾਂ ਨਹੀਂ ਆਪਾਂ ਕਹਿ ਸਕਦੇ, ਸਾਡੇ ਕੋਲ ਚਾਲੀ ਪੰਤਾਲੀ ਕੁ ਹਜ਼ਾਰ ਦੀ ਡਿਮਾਂਡ ਹੈਗੀ ਆ।
ਯਾਨੀ ਅੱਜ ਵੀ ਲੋਕ ਹੱਥੀਂ ਵਾਢੀਆਂ ਕਰਦੇ ਆ, ਪੱਠੇ ਵੱਢ?
ਹਾਂ, ਹੱਥੀਂ ਵਾਢੀ ਕਰਦੇ ਆ ਜੀ। ਆ ਹੁਣ ਪਿੱਛੇ ਜੇ ਅਚਾਰ ਪਾਉਣ ਲੱਗੇ, ਉਹ ਮੈਨੂੰ ਲੱਗਦਾ ਵੀ ਅਚਾਰ ਵਾਲਾ ਕੰਮ ਵੀ ਬੰਦ ਹੋਊਗਾ, ਖਤਮ ਹੋਊਗਾ, ਕਿਉਂਕਿ ਡੇਅਰੀਆਂ ਵਾਲਿਆਂ ਨੇ ਉਹ ਅਚਾਰ ਵਾਲਾ ਦੁੱਧ ਲੈਣਾ ਬੰਦ ਕਰਤਾ।
ਹਾਂਜੀ।
ਜਿਹੜੇ ਪਸ਼ੂਆਂ ਨੂੰ ਅਚਾਰ ਵਾਲਾ ਅਚਾਰ ਪੈਂਦਾ, ਉਹ ਡੇਅਰੀਆਂ ਵਾਲਿਆਂ ਨੇ ਤਕਰੀਬਨ ਦੁੱਧ ਲੈਣਾ ਬੰਦ ਕਰਤਾ। ਉਹਦੇ ਕਰਕੇ ਸਾਨੂੰ ਲੱਗਦਾ ਵੀ ਸਾਡੀ ਦਾਤੀ ਦੀ ਡਿਮਾਂਡ ਵਧੂਗੀ।
ਅੱਛਾ, ਕਿਹੜੇ ਕਿਹੜੇ ਸਟੇਟਾਂ 'ਚ ਜ਼ਿਆਦਾ ਡਿਮਾਂਡ ਹੈ, ਕਿੱਥੇ ਕਿੱਥੇ ਜ਼ਿਆਦਾ?
ਜ਼ਿਆਦਾ ਡਿਮਾਂਡ ਤਾਂ ਹੈਗੀ ਹੈ ਜੀ ਪੰਜਾਬ ਦਾ, ਮਤਲਬ ਸਾਡੇ ਬਠਿੰਡਾ ਏਰੀਆ ਆ ਗਿਆ, ਇੱਧਰ ਅੰਮ੍ਰਿਤਸਰ ਦਾ ਏਰੀਆ ਆ ਗਿਆ, ਤੇ ਜਾਂ ਰਾਜਸਥਾਨ, ਹਰਿਆਣਾ।
ਬਹੁਤ ਵਾਧੂ ਡਿਮਾਂਡ ਹੈ।
ਹਾਂ, ਵੱਧ ਡਿਮਾਂਡ ਹੈ।
ਹੁਣ ਇਹਨਾਂ ਸਾਲਾਂ 'ਚ ਡਿਮਾਂਡ ਕਿੱਥੇ ਵਧੀ ਹੈ ਜ਼ਿਆਦਾ?
ਹੁਣ ਤਾਂ ਇੱਧਰ ਜ਼ਿਆਦਾ, ਹੁਣ ਯੂਪੀ ਬਿਹਾਰ ਵੀ ਜਾਣ ਲੱਗੀ।
ਅੱਛਾ, ਯੂਪੀ ਬਿਹਾਰ।
ਹਾਂ, ਯੂਪੀ ਬਿਹਾਰ ਵੀ ਜਾਣ ਲੱਗੀ।
ਕੋਰੀਅਰ ਜਾਂਦੇ ਆ ਕਿ ਲੈ ਜਾਂਦੇ ਲੋਕ?
ਨਹੀਂ, ਇੱਥੋਂ ਹੀ ਲੈ ਜਾਂਦੇ ਆ ਜੀ ਜਿਹੜੇ ਬੰਦੇ ਉੱਧਰੋਂ ਕੋਈ ਆਉਂਦੇ ਮਿਲਣ ਵਾਸਤੇ ਆਉਂਦੇ ਆ, ਕਿਸੇ ਦਾ ਕੋਈ ਰਿਸ਼ਤੇਦਾਰ ਜਾਂਦਾ ਤੇ ਜਾਂ ਮਤਲਬ ਸਾਡੇ ਇੱਥੋਂ ਰਾਮਪੁਰੇ ਤੋਂ ਹੜੰਬੇ ਜਾਂਦੇ ਬਣ ਕੇ ਉੱਧਰ।
ਅੱਛਾ। ਅੱਛਾ।
ਉਹ ਹੜੰਬਿਆਂ ਵਾਲੇ ਜਿਹੜੇ ਕੋਈ ਆਉਂਦੇ ਆ, ਠੇਕੇਦਾਰ ਹੈ ਜਾਂ ਕੋਈ ਮਤਲਬ ਦੁਕਾਨਦਾਰ ਹੈ, ਜਿਹੜੇ ਇੱਧਰੋਂ ਲਿਆ ਕੇ ਵੇਚਦੇ ਆ, ਡੀਲਰ ਹੈ, ਉਹ ਸਾਡੇ ਤੋਂ ਇੱਧਰੋਂ ਦਾਤੀ ਲੈ ਜਾਂਦੇ ਨਾਲ, ਦੋ ਸੌ ਦਾਤੀ ਲੈ ਗਏ, ਚਾਰ ਸੌ ਲੈ ਗਏ, ਉਹ ਫਿਰ ਉੱਧਰ ਜਾ ਕੇ ਸੇਲ ਕਰਦੇ ਆ। ਫਿਰ ਜਦੋਂ ਕਿਤੇ ਦੁਬਾਰਾ ਹੋਰ ਡਿਮਾਂਡ ਵੱਧਦੀ ਹੈ, ਫਿਰ ਮਸ਼ੀਨਾਂ ਲੈਣ ਆਏ ਜਾਂ ਕੋਈ ਹੋਰ ਉੱਦਾਂ ਕੋਈ ਟਰਾਂਸਪੋਰਟ ਦੇ ਟਰਾਂਸਪੋਰਟ ਰਾਹੀਂ ਵੀ ਜਾਂਦਾ।
ਜੀ।
ਹਾਂਜੀ।
ਚਲੋ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਇਹ, ਦਾਤੀਆਂ ਨਾਲ ਵਾਢੀ ਹੁੰਦੀ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਰੌਣਕਾਂ ਹੈਗੀਆਂ ਤੇ ਦਾਤੀ ਭਾਈ ਰੂਪੇ ਦੀ ਚਰਚਾ ਹੈਗੀ ਹੈ। ਬਹੁਤ ਧੰਨਵਾਦ।